ਉੱਥੇ ਉਹ ਲੱਗਿਆ ਹੈ ਨਾ।
ਪਰਮਜੀਤ ਪੰਮਾ ਧਾਲੀਵਾਲ ਦੇ ਨਾਲ ਨਾਲ ਕਰਤਾ ਹੋਰ ਨੇ ਤੇ ਨਾਲ ਸਰਪੰਚ ਸਾਹਿਬ ਨੇ। ਮੈਂ ਤੁਹਾਨੂੰ ਇਸ ਜੰਗਲ ਦੇ ਇਤਿਹਾਸ ਬਾਰੇ ਗੱਲ ਕਰਨ ਜਾ ਰਿਹਾ। ਇਹ ਸਰਪੰਚ ਸਾਹਿਬ ਖੜੇ ਨੇ, ਬਾਈ ਪਰਮਜੀਤ ਪੰਮਾ। ਵੀਰ ਜੀ ਦਾ ਮੈਂ ਨਾਂ ਨਹੀਂ ਜਾਣਦਾ, ਚਲੋ ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ।
ਬਾਈ ਪਰਮਜੀਤ, ਕੀ ਹਾਲ ਚਾਲ ਆ ਬਾਈ?
ਬਾਈ ਜੀ ਠੀਕ ਠਾਕ।
ਤੁਹਾਡਾ ਪਿੰਡ ਪ੍ਰੋਪਰ ਗੋਬਿੰਦਪੁਰਾ ਨਾ?
ਹਾਂਜੀ, ਗੋਬਿੰਦਪੁਰਾ ਸਾਡਾ।
ਮਤਲਬ ਪੀੜ੍ਹੀਆਂ ਤੋਂ ਲਾ ਕੇ ਤੁਸੀਂ ਇੱਥੇ ਹੀ ਰਹਿੰਦੇ ਹੋ?
ਜੱਦੀ ਪੁਸ਼ਤੀ ਇੱਥੇ ਹੀ ਰਹਿੰਦੇ ਆ ਜੀ, ਸਾਡੇ ਦਾਦੇ ਪੜਦਾਦਿਆਂ ਤੋਂ।
ਦੱਸੋ ਜੀ ਫਿਰ ਇਹ ਕੀ, ਇਹ ਐਡਾ ਵੱਡਾ ਜੰਗਲ ਕਿਵੇਂ, ਕੀ ਗੱਲਬਾਤ ਆ?
ਇਹ ਸਾਡੇ ਪਿੰਡ ਦਾ ਧੱਕੇ ਨਾਲ ਜ਼ਮੀਨ ਪਿਓਮਾ ਪਾਵਰ ਦੇ ਨਾਂ ਤੇ ਅਕਵਾਇਰ ਹੋਈ ਸੀਗੀ ਜੀ।
ਪਿਊਮਾ ਪਾਵਰ ਦੇ?
ਹਾਂ, ਅੱਜ ਤੋਂ ਤਕਰੀਬਨ ਦੋ ਹਜ਼ਾਰ ਦਸ ਦੇ ਵਿੱਚ ਜੀ ਧੱਕੇ ਨਾਲ ਅਕਵਾਇਰ ਕੀਤੀ ਗਈ ਹੈ ਜੀ, ਸਾਥੋਂ ਕਹਿ ਕੇ ਵੀ ਪਿਊਮਾ ਪਾਵਰ ਥਰਮਲ ਪਲਾਂਟ ਲਾਵਾਂਗੇ, ਪਰ ਤਕਰੀਬਨ ਹੁਣ ਚੌਦਾਂ ਪੰਦਰਾਂ ਸਾਲ ਹੋ ਚੁੱਕੇ ਨੇ, ਹਜੇ ਤੱਕ ਇੱਥੇ ਕੁਛ ਨਹੀਂ ਹੈਗਾ ਜੀ।
ਠੀਕ ਹੈ ਜੀ। ਹਾਂ ਹਾਂ
ਸਵਾਇਆ ਇੱਥੇ ਜੋ ਕਿ ਪਹਾੜੀ ਜਾਨਵਰ ਨੇ, ਜੰਗਲੀ ਸੂਰ, ਰੋਜ਼ ਸੱਪ ਜੀ, ਇੱਥੇ ਇਹੋ ਜਿਹੇ ਜਾਨਵਰ ਨੇ ਜੋ ਕਿ ਅਸੀਂ ਕਦੇ ਦੇਖੇ ਵੀ ਨਹੀਂ।
ਹੂੰ ਹੂੰ
ਰਾਤ ਬਰਾਤੇ ਸਾਨੂੰ ਪਾਣੀ ਤੇ ਆਉਣ ਵਾਸਤੇ ਵੀ ਬਹੁਤ ਡਰ ਲੱਗਦਾ ਜੀ।
ਡਰ ਲੱਗਦਾ ਬਿਲਕੁਲ।
ਹਾਂ ਜੀ, ਤੇ ਉਜਾੜਾ ਕਰਤਾ ਜੀ ਸਾਡਾ ਮਤਲਬ ਕਿ।
ਇਹ ਇਹ ਪਰਮਜੀਤ ਜੀ ਕਿੰਨਾ ਵਾਹਣ ਆ ਜਿਹੜਾ ਇਹ ਜੰਗਲ ਬਣਿਆ ਹੋਇਆ?
ਇਹ ਅੱਠ ਸੌ ਇਕਹੱਤਰ ਕਿੱਲੇ ਹੈ ਜੀ।
ਅੱਠ ਸੌ ਇਕਹੱਤਰ ਕਿੱਲੇ। ਇਹ ਗੋਬਿੰਦਪੁਰੇ ਦੇ ਨੇ?
ਕੁਛ ਗੋਬਿੰਦਪੁਰੇ ਦੇ ਨੇ ਜੀ, ਕੁਛ ਸਿਰਸੀ ਵਾਲਾ, ਕੁਛ ਬਰੇਟਾ ਵੀ ਹੈ ਜੀ ਇਹਦੇ ਵਿੱਚ।
ਅੱਛਾ, ਇਹਦਾ ਇਹਦੇ ਖਾਤਰ ਕੋਈ ਤੁਹਾਨੂੰ ਸੰਘਰਸ਼ ਵੀ ਕਰਨਾ ਪਿਆ?
ਹਾਂਜੀ, ਸੰਘਰਸ਼ ਬਹੁਤ ਜੀ, ਸੰਘਰਸ਼ ਸਾਡਾ ਲਗਾਤਾਰ ਦੋ ਸਾਲ ਚੱਲਿਆ ਜੀ, ਜੋ ਕਿ ਅੱਜ ਤੱਕ ਮੈਂ ਐਡਾ ਹੋ ਚੁੱਕਿਆ ਨਾ ਕਿ ਸਾਡਾ ਦਾਦੇ ਪੜਦਾਦੇ ਸਾਡੇ ਪੀੜ੍ਹੀਆਂ ਚੋਂ ਕੋਈ ਜੇਲ੍ਹ ਦੇ ਅਸੀਂ ਕਿਸੇ ਦੀ ਮੁਲਾਕਾਤ ਤੇ ਵੀ ਨਹੀਂ ਗਏ।
ਅੱਛਾ, ਹਾਂ,
ਇਸ ਸੰਘਰਸ਼ ਦੇ ਬਤੌਰ ਅਸੀਂ ਚੌਦਾਂ ਦਿਨ ਜੀ ਜੇਲ੍ਹ 'ਚ ਵੀ ਲਾ ਚੁੱਕੇ ਹਾਂ, ਖੁਦ ਆਪ ਲਾ ਕੇ ਆਏ ਜੀ ਮੈਂ।
ਤੂੰ ਖੁਦ ਆਪ ਲਾ ਚੁੱਕ। ਅੱਛਾ,
ਹਾਂਜੀ, ਜੋ ਕਿ ਇੱਥੇ ਸਾਡੇ ਛੋਟੇ ਛੋਟੇ ਬੱਚੇ ਹੁੰਦੇ ਜੀ ਤੇ ਬੁੜੀਆਂ ਜੀ, ਉਹਨਾਂ ਦੇ ਉੱਤੇ ਘੋੜੇ ਚੜਾ ਚੜਾ ਕੇ ਪੁਲਿਸ ਨੇ ਬਹੁਤ ਅਤਿਆਚਾਰ ਕੀਤੇ ਜੀ, ਕੁੱਟੇ ਜੀ, ਟੋਭਿਆਂ ਵਿੱਚ ਦੀ ਲੋਕ ਟਪਾਏ ਜੀ, ਬਹੁਤ ਜ਼ਿਆਦੇ ਮਤਲਬ ਕਿ ਸਾਡੇ ਪਿੰਡ ਨੇ ਸੰਘਰਸ਼ ਕਰਿਆ ਜੀ,
ਹਾਂ, ਅੱਛਾ, ਮਤਲਬ ਇਹ ਨਾਲੇ ਕੁੱਟਿਆ ਨਾਲੇ ਲੁੱਟਿਆ।
ਨਾਲੇ ਕੁੱਟਿਆ ਨਾਲੇ ਲੁੱਟਿਆ ਜੀ। ਸਾਡੇ ਪਿੰਡ ਨਾਲ ਦੋਨੇ ਕੰਮ ਹੋਏ ਨੇ, ਨਾਲੇ ਤਾਂ ਕੁੱਟਿਆ ਤੇ ਨਾਲੇ ਲੁੱਟਿਆ ਜੀ। ਘਰੇ ਜਾ ਜਾ ਕੇ ਕੁੱਟੇ ਨੇ ਜੀ ਲੋਕ।
ਇਹ ਇਹ ਜਰਨੈਲ ਸਿੰਘ ਜੀ, ਫਿਰ ਇਹਦਾ ਕੋਈ ਉਜਾੜਾ ਭੱਤਾ ਦਿੱਤਾ ਕੁਛ, ਕੀ ਗੱਲਬਾਤ ਕਰੀ?
ਉਜਾੜਾ ਭੱਤਾ ਤਾਂ ਕੋਈ ਇੰਨਾ ਦਿੱਤਾ ਨਹੀਂ ਜੀ ਇਹਨਾਂ ਨੇ ਸਾਨੂੰ।
ਅੱਛਾ,
ਉਦੋਂ ਤਾਂ ਇਹ ਕਹਿੰਦੇ ਸੀ ਜੀ ਵੀ ਥਰਮਲ ਪਲਾਂਟ ਲਾਵਾਂਗੇ ਜੀ, ਤੇ ਵੀ ਤੁਹਾਨੂੰ ਜਿਹੜੇ ਆਪਣੇ ਗਰੀਬ ਗੁਰਬੇ ਨੇ ਜੀ ਇਹਨਾਂ ਨੂੰ ਨੌਕਰੀਆਂ ਵੀ ਦੇਵਾਂਗੇ ਉਹਦੇ ਵਿੱਚ।
ਹਾਂ, ਨੌਕਰੀਆਂ ਮਿਲ ਜਾਣਗੀਆਂ, ਠੀਕ ਆ,
ਹੂੰ
ਤੇ ਉਸ ਤੋਂ ਬਾਅਦ ਲਾ ਲਓ ਜੀ ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ ਜੀ, ਭੁੱਖੇ ਮਰਦੇ ਆ ਵਿਚਾਰੇ, ਦਿਹਾੜੀ ਵੀ ਨਹੀਂ ਮਿਲ ਰਹੀ ਜੀ ਪਿੰਡ 'ਚ। ਜਦੋਂ ਜ਼ਮੀਨ ਹੀ ਨਹੀਂ ਰਹੀ ਦਿਹਾੜੀ ਕਾਹਤੇ ਆ ਜੀ ਫਿਰ।
ਠੀਕ। ਪਰਮੀਤ, ਮੈਂ ਇਹ ਗੱਲ ਸੁਣੀ ਸੀ ਕਿ ਕਹਿੰਦੇ ਵੀ ਉਦੋਂ ਜਦੋਂ ਇਹਦਾ ਉਹ ਹੋਇਆ ਵੀ ਪਿੰਡ ਦੇ ਵਿੱਚ ਕਾਫੀ ਮਤਲਬ ਜਿਵੇਂ ਹੁਣ ਕੋਈ ਭੂਆ ਕਿਸੇ ਦੀ, ਕਿਸੇ ਦਾ ਉਹ ਵੀ ਉਹ ਪੈਸੇ ਚੱਕ ਗਏ ਤੇ ਇਹੀ ਜਿਹੀ ਵੀ ਕੋਈ ਗੱਲ ਹੋਈ?
ਉਹ ਸਾਡੇ ਪਿੰਡ 'ਚ ਤੁਹਾਨੂੰ ਮੈਂ ਦੱਸਦਾ ਜੀ, ਬਹੁਤ ਕੁਝ ਹੋਇਆ ਹੈਗਾ। ਸਾਡੇ ਪਿੰਡ 'ਚ ਵਿੱਚ ਦਲਾਲ ਹੋ ਗਏ ਜੀ।
ਹਾਂ।
ਦਲਾਲ ਹੋ ਗਏ, ਜਿਵੇਂ ਦੇਖ ਲਿਆ ਕਿ ਕਿਸੇ ਦੀ ਫਲਾਨੇ ਦੀ ਭੂਆ ਫਲਾਨੇ ਪਿੰਡ ਰਹਿੰਦੀ ਹੈ, ਫਲਾਨੇ ਦੀ ਕੁੜੀ ਜੀ, ਉਹਨਾਂ ਨੇ ਲਿਆ ਲਿਆ ਉਹਨਾਂ ਨੂੰ ਭਰੱਪਣ ਆਪ 'ਚ ਭਾਈਚਾਰਾ ਖਤਮ ਕਰਤਾ ਜੀ।
ਹੂੰ, ਹਾਂ, ਹਾਂ,
ਪੈਸਾ ਕਿਸ ਨੇ ਦੇਖਿਆ ਜੀ?
ਹਾਂ।
ਪੈਸਾ ਜਦੋਂ ਦੱਸਤਾ ਵੀ ਭਾਈ ਤੇਰੇ ਕੁੜੀਏ ਇੰਨੇ ਪੈਸੇ ਨੇਗੇ, ਚੱਲ ਤੈਨੂੰ ਚੁਕਾਉਨੇ ਆ, ਭਾਈਚਾਰੇ ਨੂੰ ਉਹ ਭੁੱਲ ਗਈ ਜੀ।
ਹਾਂ।
ਪੈਸੇ ਲੈ ਗਏ ਚੱਕ ਕੇ, ਆਪ ਚ ਨਾਲੇ ਤਾਂ ਭਾਈਚਾਰਾ ਖਤਮ ਹੋ ਗਿਆ ਜੀ, ਨਾਲੇ ਉਹ ਆਪਣੇ ਭਾਈ ਭੂਆ ਤੜਾਤੀਆਂ ਸਾਡੇ ਨੂੰ ਜੀ।
ਹਾਂ, ਹੂੰ,
ਉਹ ਜ਼ਮੀਨ ਅੱਜ ਕੱਲ ਪੈਸਾ ਕਿਹਨੇ ਤੇ ਗਿਆ ਜੀ? ਉਹ ਆਪ ਪੈਸੇ ਚੱਕ ਕੇ ਲੈ ਗਏ ਜੀ।
ਪਰਮੀਤ, ਵੀ ਜਿਸ ਮਕਸਦ ਲਈ ਇਹ ਜ਼ਮੀਨ ਖਰੀਦੀ ਤੀ, ਉਹ ਮਕਸਦ ਤਾਂ ਗਵਰਨਮੈਂਟ ਨੇ ਪੂਰਾ ਨਹੀਂ ਕਰਿਆ।
ਨਾ ਜੀ ਨਾ, ਕੋਈ ਮਕਸਦ ਪੂਰਾ ਨਹੀਂ ਕਰਿਆ। ਇੱਥੇ ਤਾਂ ਵਿਹਲੇ ਨੇ ਜੀ, ਪਹਾੜੀ ਕਿੱਕਰ, ਅੱਕ ਤੇ ਜੰਗਲੀ ਜਾਨਵਰ ਜੀ।
ਹੂੰ
ਇੱਥੇ ਗਾਵਾਂ ਬਹੁਤ ਨੇ ਜੀ, ਜੰਗਲੀ ਸੂਰ ਬਹੁਤ ਨੇ ਜੀ, ਰੋਜ਼ ਬਹੁਤ ਨੇ ਜੀ।
ਹੂੰ
ਇੱਥੇ ਤਾਂ ਅਸੀਂ ਆਪਣੇ ਖੇਤ ਜਿਹੜੇ ਸਾਡਾ ਬਾਹਰ ਬਚਦਾ ਹੈ ਜੀ ਵਾਹਣ, ਉਹ ਵੀ ਅਸੀਂ ਝਟਕਾ ਸਿਸਟਮ ਲਾਉਨੇ ਆ ਜੀ, ਜੋ ਕਿ ਹਰ ਛੇਵੇਂ ਮਹੀਨੇ ਸਾਨੂੰ ਤਕਰੀਬਨ ਵੀਹ ਪੱਚੀ ਹਜ਼ਾਰ ਰੁਪਇਆ ਕਿੱਲੇ ਦੇ ਆਲੇ ਦੁਆਲੇ ਖਰਚ ਕਰਨਾ ਪੈਂਦਾ ਜੀ। ਬੈਟਰੀ ਖਤਮ ਹੋ ਗਈ, ਕਿਤੇ ਝਟਕਾ ਖਰਾਬ ਹੋ ਗਿਆ ਜੀ, ਸਾਰਾ ਲਾਉਣਾ ਪੈਂਦਾ ਜੀ।
ਅੱਛਾ।
ਹਾਂਜੀ।
ਮਤਲਬ ਅਹ, ਪੰਦਰਾਂ ਸਾਲ ਤੋਂ ਲਾ ਕੇ ਲਗਾਤਾਰ ਹੀ ਦਿੱਕਤਾਂ ਚੱਲ ਰਹੇ ਹੋ।
ਬਹੁਤ ਸੰਘਰਸ਼ ਦਾ ਸਾਹਮਣਾ ਕਰਨਾ ਪੈਂਦਾ ਜੀ ਸਾਨੂੰ, ਬਹੁਤ ਜ਼ਿਆਦਾ।
ਹੁਣ ਆਪਣੇ ਨਾਲ ਸਰਪੰਚ ਗੁਰਦੀਪ ਸਿੰਘ ਜੀ ਵਿਚਾਰ ਰੱਖਣਗੇ। ਸਰਪੰਚ ਸਾਹਿਬ, ਤੁਸੀਂ ਬੜੀ ਮਿਹਨਤ
ਹਾਂਜੀ ਬਾਈ।
ਹੂੰ ਹੂੰ ਹੂੰ।
ਕਰੀ, ਬੜੀ ਦਿੱਕਤ ਚੱਲ ਕੇ ਵੀ ਤੁਸੀਂ ਵੀ ਵੀਡੀਓ ਬਣਾ ਰਹੇ ਹੋਗੇ। ਇਹ ਵੀਡੀਓ ਬਣਾਉਣ ਦਾ ਮਕਸਦ?
ਇੱਥੋਂ ਦੀ ਵੀਡੀਓ ਬਣਾਉਣ ਦਾ ਮਕਸਦ ਮੇਰਾ ਅੱਜ ਇਹ ਹੈ ਵੀ ਲੁਧਿਆਣੇ ਵੱਲ ਜਿਹੜੇ ਜੇ ਕੋਈ ਅਵੇਸਲਾ ਹੈ, ਉਹ ਜਾਗਰੂਕ ਹੋ ਜਾਣ।
ਹਾਂਜੀ।
ਠੀਕ ਹੈ ਜੀ, ਉਹਨਾਂ ਨੂੰ ਪੰਜ ਰੁਪਈਏ ਨਹੀਂ ਦੇ ਰਹੇ, ਸਗੋਂ ਕਹਿੰਦੇ ਦੋ ਕਰੋੜ ਰੁਪਈਆ ਕਿੱਲੇ ਦਾ ਕੋਲੋਂ ਦਿਓ।
ਹਾਂ।
ਬਾਕੀ ਆ ਬਾਈ ਜੀ ਨੇ, ਪਰਮਜੀਤ ਸਿੰਘ ਨੇ ਦੱਸਿਆ ਵੀ ਇੱਥੇ ਤਾਂ ਇਹ ਤਾਂ ਸਬਜ਼ੀਆਂ ਨਹੀਂ ਬਚਦੀਆਂ ਨੇ, ਰੋਜ਼ ਬ- ਖਾ ਜਾਂਦੇ ਨੇ ਜੰਗਲੀ ਜਾਨਵਰ, ਜੰਗਲੀ ਸੂਰ ਖਾ ਜਾਂਦੇ ਨੇ।
ਹਾਂ।
ਹਾਂਜੀ।
ਵੀ ਦੋਸਤੋ, ਇਹ ਸਾਰੇ ਪੰਜਾਬ 'ਚ ਫੈਲ ਜਾਣੀ ਆ ਗੱਲ। ਇਹਨਾਂ ਨੂੰ ਦੋ ਹਜ਼ਾਰ ਦਸ 'ਚ ਅੱਠ ਸੌ ਇਕਹੱਤਰ ਕਿੱਲੇ ਐਕਵਾਇਰ ਹੋਏ ਸੀ, ਡਾਂਗਾ ਇਹਨਾਂ ਨੇ ਖਾਧੀਆਂ, ਛੱਪੜਾਂ ਵਿੱਚ ਦੀ ਇਹਨਾਂ ਨੂੰ ਕੱਢਿਆ। ਤੇ ਜਿਹੜੀ ਬਾਈ ਨੇ ਗੱਲ ਕੀਤੀ ਸਭ ਤੋਂ ਵੱਡੀ ਵੀ ਭਾਈਚਾਰਾ ਖਤਮ ਕਰਤਾ, ਕਿਉਂਕਿ ਕਿਸੇ ਦੀ ਭੂਆ ਸੀ, ਕਿਸੇ ਦੀ ਭੈਣ ਸੀ, ਉਹਨਾਂ ਨੂੰ ਪਿੰਡ ਦੇ ਦੋ ਚਾਰ ਬੰਦੇ ਹੁੰਦੇ ਨੇ ਹਰੇਕ ਪਿੰਡ 'ਚ, ਉਹਨਾਂ ਨੇ ਲਾਲਚ ਦੇ ਕੇ ਉਹਨਾਂ ਦਾ ਆਪਸੀ ਭਾਈਚਾਰਾ ਵੀ ਖਤਮ ਕਰਤਾ। ਇਹ ਅੱਜ ਇੱਥੋਂ ਨਵੀਂ ਗੱਲ ਮਿਲੀ ਹੈ ਵੀ ਭਾਈਚਾਰਕ ਸਾਂਝ ਵੀ ਟੁੱਟਦੀ ਹੈ ਇਹਨਾਂ ਗੱਲਾਂ ਨਾਲ।
ਹਾਂਜੀ ਹਾਂਜੀ ਹਾਂਜੀ।
ਅਹ ਪਰਮਜੀਤ, ਹੁਣ ਬਾਈ ਆਏ ਦੱਸ, ਜਿਵੇਂ ਜਿਹੜੇ ਲੋਕਾਂ ਨਾਲ ਹੁਣ ਮਤਲਬ ਇਹ ਚੀਜ਼ ਵਾਪਰ ਰਹੀ ਆ, ਤੁਸੀਂ ਉਹ ਗੱਲ ਨੂੰ ਸਮਝਦੇ ਹੋ, ਤੁਸੀਂ ਉਹਦੇ ਬਾਰੇ ਕੀ ਬੋਲਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜੇ ਲੁਧਿਆਣੇ ਵਾਲੇ ਲੋਕ ਆ, ਮੇਰੇ ਭਾਈ ਨੇ, ਭੈਣ ਨੇ, ਭਾਈ ਨੇ, ਉਹਨਾਂ ਨੂੰ ਕਹਿੰਦੇ ਆ ਅਸੀਂ ਵੀ ਜਾਗਰੂਕ ਹੋਣਾ ਚਾਹੀਦਾ ਹੈ। ਸਾਨੂੰ ਤਾਂ ਵੀਰੋ ਦੇਖੋ ਉਦੋਂ ਇਸ ਟਾਈਮ ਪੈਸੇ ਮਿਲੇ ਸੀਗੇ, ਤੁਹਾਨੂੰ ਤਾਂ ਇਹ ਲੋ ਗਵਰਨਮੈਂਟਾਂ ਸਰਕਾਰਾਂ ਪੈਸੇ ਵੀ ਨਹੀਂ ਦੇ ਰਹੀਆਂ। ਸਾਨੂੰ ਪੈਸੇ ਮਿਲਣ ਦੇ ਬਾਵਜੂਦ ਵੀ ਲੋਕਾਂ ਨੇ ਕਿਸੇ ਨੇ ਕੋਈ ਗੱਡੀ ਲੈ ਲਈ, ਕੁਛ ਲੈ ਲਿਆ, ਮਤਲਬ ਕਿ ਜ਼ਮੀਨਾਂ ਕਿਸੇ ਤੋਂ ਨਹੀਂ ਮਿਲੀਆਂ। ਸਾਡੇ ਪਿੰਡ ਦੇ ਵਿੱਚ ਅੱਧੇ ਘਰ ਮਤਲਬ ਕਿ ਬੇਜ ਕ- ਜ਼ਮੀਨੇ ਹੋ ਗਏ ਜੀ।
ਇਹ ਪੈਸਾ ਜ਼ਿਮੀਂਦਾਰ ਕੋਲੇ ਸਾਂਭ ਕੇ ਰਹਿ ਨਹੀਂ ਸਕਦਾ ਜੀ। ਕੋਈ ਗੱਡੀ ਲੈ ਲਈ, ਆਪ ਚ ਭਾਈਚਾਰੇ ਚ ਵੰਡਿਆ ਗਿਆ, ਕਿਸੇ ਨੂੰ ਅੱਧੇ ਕਿੱਲੇ ਦੇ, ਕਿਸੇ ਨੂੰ ਕਿੱਲੇ ਦੇ ਪੈਸੇ ਆ ਗਏ ਜੀ।
ਹੂੰ
ਉਹ ਜ਼ਮੀਨ ਸਹੀ ਕਿਸੇ ਤੋਂ ਪ੍ਰੋਪਰ ਬਣੀ ਨਹੀਂ, ਉਹ ਭੁੱਖੇ ਮਰਦੇ ਫਿਰਦੇ ਨੇ, ਹੁਣ ਦਿਹਾੜੀਆਂ ਕਰਦੇ ਫਿਰਦੇ ਨੇ।
ਹੂੰ
ਅਸੀਂ ਤਾਂ ਲੁਧਿਆਣੇ ਵਾਲੇ ਭਾਈਚਾਰਿਆਂ ਨੂੰ ਕਹਿੰਦੇ ਆ ਵੀ ਜਾਗਰੂਕ ਹੋ ਭਾਈ, ਨਾਲ ਸਾਰੇ ਆਪਣੇ ਪੰਜਾਬ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਜੀ।
ਹਾਂਜੀ
ਸਰਪੰਚ ਸਰਪੰਚ ਸਾਹਿਬ, ਤੁਸੀਂ ਸਾਨੂੰ ਇਹ ਵੀ ਦੱਸੋ ਵੀ ਜੋ ਹੁਣ ਪੰਦਰਾਂ ਸਾਲ ਤੋਂ ਲਾ ਕੇ ਜੇ ਇਹ ਇੱਕ ਕਿੱਲੇ ਦਾ ਠੇਕਾ ਲਾਉਂਦੇ, ਫਰਜ਼ ਕਰੋ ਉਦਾਹਰਨ ਦੇ ਤੌਰ ਤੇ ਵੀ ਕਿਸੇ ਦਾ ਇੱਕ ਕਿੱਲਾ ਆਇਆ, ਇੱਕ ਕਿੱਲਾ ਨਹੀਂ ਆਇਆ, ਉਹ ਪੰਦਰਾਂ ਸਾਲ ਤੋਂ ਠੇਕਾ ਦਿੰਦਾ ਆ ਰਿਹਾ, ਜਿੰਨੇ ਇਹਨਾਂ ਨੂੰ ਪੈਸੇ ਮਿਲੇ ਉਹ ਠੇਕੇ ਦੇ ਵੀ ਉਦੋਂ ਵੱਧ ਬਣਦੇ ਨੇ।
ਮੈਂ ਲਾ ਗਿਆ ਹਿਸਾਬ ਬਾਈ ਦੇ ਗੱਲ ਕਰਦੇ ਕਰਦੇ, ਇੰਨਾ ਤਾਂ ਇਹਨਾਂ ਨੂੰ ਠੇਕਾ ਆ ਜਾਂਦਾ ਹੁਣ ਨੂੰ।
ਹਾਂ
ਨਾਲੇ ਆਹ ਜਿਹੜਾ ਗਾਂਜੋ ਸਾਰ ਤਾਂ ਇੱਥੇ ਦਰਖਤਾਂ ਦਾ, ਕੰਡੇ ਵਾਲਿਆਂ ਦਾ ਇਹ ਨਾ ਹੁੰਦਾ।
ਹਾਂ
ਇਹ ਤਾਂ ਬਹੁਤ ਬੇਸ਼ੱਕੀ ਹੈ। ਪੈਸੇ ਕਿਹੜੇ ਦਿੱਤੇ? ਉਹ ਤਾਂ ਮਾੜੇ ਮੋਟੇ ਸੀਗੇ, ਜਿਵੇਂ ਕਿਸੇ ਨੇ ਉਹ ਜਿਵੇਂ ਬੰਦੇ ਨੇ ਕੋਈ ਕਬੀਲਦਾਰੀ ਟਾਇਰ ਸੀ, ਉਹ ਟੁੱਟ ਗਏ। ਹੋਰ ਇਹੋ ਜਿਹਾ ਕੁਛ ਨਹੀਂ ਹੋਇਆ।
ਹਾਂਜੀ।
ਕਿੰਨੇ ਲੋਕ ਬੇਜ਼ਮੀਨੇ ਹੋ ਗਏ, ਜਿਹਦੇ ਕੋਲੇ ਕਿੱਲਾ ਦੋ ਕਿੱਲੇ ਸੀ ਉਹ ਤਾਂ ਵਿਚਾਰਾ ਕਿਤੇ ਲਈ ਨਹੀਂ ਸਕਿਆ।
ਹੂੰ
ਬਾਕੀ ਜਿਹੜੇ ਲੋਕਾਂ ਨੂੰ ਪੈਸੇ ਮਿਲੇ ਵੀ, ਉਹਨਾਂ ਨੂੰ ਇਸ ਪਿੰਡ 'ਚ ਤਾਂ ਜ਼ਮੀਨ ਹੀ ਨਹੀਂ ਸੀ ਲੈਂਦੇ ਕਿੱਥੋਂ, ਦੂਰ ਦਰਾਡੇ ਕਿਤੇ ਜਾ ਕੇ ਲੈਣੀ ਪਈ, ਕਿਸੇ ਨੂੰ ਰਾਜਸਥਾਨ 'ਚ, ਕਿਸੇ ਨੂੰ ਕਿਤੇ, ਉਹ ਗੱਲ ਹੀ ਨਹੀਂ ਬਣੀ। ਉਦੋਂ ਧਾੜਾਂ ਦੀਆਂ ਧਾੜਾਂ ਆਪਾਂ ਸੁਣਦੇ ਰਹੇ ਹਾਂ, ਧਾੜਾਂ ਦੀਆਂ ਧਾੜਾਂ ਆਉਂਦੀਆਂ ਰਹੀਆਂ ਨੇ ਪੁਲਿਸ ਦੀਆਂ, ਧੱਕੇ ਨਾਲ ਹੀ ਇਹਨਾਂ ਤੋਂ ਖੋਹ ਲਈ। ਬਾਕੀ ਜਿਵੇਂ ਬਾਈ ਜਰਨੈਲ ਸਿੰਘ ਨੇ ਕਿਹਾ ਸੀ, ਜੇ ਇੱਥੇ ਫੈਕਟਰੀ ਲੱਗੀ ਹੁੰਦੀ, ਇਹਨਾਂ ਨੂੰ ਕਿਹਾ ਵੀ ਫੈਕਟਰੀ ਲਾਵਾਂਗੇ, ਜੇ ਫੈਕਟਰੀ ਲੱਗੀ ਹੁੰਦੀ ਪਿੰਡ ਦੇ ਇੱਕ ਇੱਕ ਨੌਜਵਾਨ ਨੂੰ ਰੁਜ਼ਗਾਰ ਦਿੱਤਾ ਹੁੰਦਾ, ਇੱਕ ਇੱਕ ਘਰ ਦਾ ਇੱਕ ਜੀ ਨੂੰ।
ਹਾਂਜੀ ਹਾਂਜੀ।
ਹੂੰ
ਹੁਣ ਇਹ ਸਾਰੇ ਬੰਦੇ ਕੰਮ ਤੇ ਲੱਗੇ ਹੁੰਦੇ। ਇਹ ਤਾਂ ਸਗੋਂ ਇਹਨਾਂ ਦਾ ਜੱਬ ਖੜਾ ਕਰਤਾ। ਤੁਸੀਂ ਇੱਧਰ ਮਾਰ ਕੇ ਦਿਖਾਓ ਕੈਮਰਾ, ਬਹੁਤ ਬੁਰਾ ਹਾਲ ਹੈ।
ਮੈਂ ਦਿਖਾ ਰਿਹਾ ਜੀ, ਇਹ
ਇਹਦਾ ਚੋਰਾਂ ਠੱਗਾਂ ਦੇ ਲੁਕਣ ਨੂੰ ਜਗ੍ਹਾ ਬਣਾਤੀ ਜੀ।
ਨਸ਼ੇੜੀ ਲੋਕ ਵੀ ਆਉਂਦੇ ਨੇ ਜੀ।
ਇਹ ਨਸ਼ੇੜੀ ਲੋਕ, ਹਾਂ ਸੱਚ ਜੀ, ਇਹ ਨਸ਼ੇ ਦਾ
ਆ
ਇੱਥੇ ਸਾਡੇ ਬਾਹਰੋਂ ਆਉਂਦੇ ਨੇ ਜੀ, ਨੌਜਵਾਨ ਆਉਂਦੇ ਨੇ ਬਾਹਰੋਂ। ਸਾਨੂੰ ਤਾਂ ਇਹ ਡਰ ਰਹਿੰਦਾ ਵੀ ਸਾਡੇ ਬੱਚਿਆਂ ਨੂੰ ਨਾ ਨਸ਼ਾ ਕਰਨ ਲਾ ਦੇਣ ਜੀ। ਨਸ਼ੇੜੀ ਆਉਂਦੇ ਨੇ, ਆ ਕੇ ਇੱਥੇ ਨਸ਼ਾ ਪੀਂਦੇ ਨੇ, ਜੇ ਉਹਨਾਂ ਨੂੰ ਰੋਕਦੇ ਆ ਤਾਂ ਸਾਡੇ ਮਗਰ ਪੈਂਦੇ ਨੇ ਜੀ, ਕੁੱਟਣ ਤੱਕ ਆਉਂਦੇ ਨੇਗੇ।
ਸਹੀ ਗੱਲ ਹੈ,
ਬਿਲਕੁਲ
ਉਹਨਾਂ ਨਾਲ ਤਾਂ ਕੋਈ ਲੜ ਹੀ ਨਹੀਂ
ਹਾਂਜੀ, ਇਹਦਾ
ਡਰ ਵੀ ਲੱਗਦਾ ਜੀ।
ਸਕਦਾ,
ਡਕੈਤੀ ਦਾ ਮਤਲਬ ਕਿ ਹਿਸਾਬ ਹੋ ਗਿਆ ਜੀ। ਸਾਡੇ ਪਿਛਲੇ ਸਾਲ ਮੇਰੇ ਖੁਦ ਚੋਰੀ ਹੋ ਗਈ। ਇਹਦਾ ਚੋਰਾਂ ਦੇ ਲੁਕਣ ਨੂੰ ਜਗ੍ਹਾ ਬਣਾਤੀ।
ਅੱਡਾ ਬਣ ਗਿਆ ਤਾਂ।
ਹਾਂਜੀ, ਅੱਡਾ ਬਣ ਗਿਆ ਚੋਰਾਂ ਦਾ।
ਪੰਦਰਾਂ ਲੱਖ
ਸਹੀ ਗੱਲ ਆ ਜੀ।
ਹਾਂਜੀ।
ਰੁਪਏ ਦਾ ਸਮਾਨ ਲੱਗੀ ਇਹਦਾ ਬਾਈ ਦਾ
ਤੇ ਇੱਕ
ਹੂੰ
ਵਿਚਾਰੇ ਦਾ।
ਸਰਪੰਚ ਸਾਹਿਬ, ਇਹਦੇ ਵੀਡੀਓ ਦੇ ਮਾਧਿਅਮ ਰਾਹੀਂ ਤੁਸੀਂ ਕਿਸਾਨ ਜਥੇਬੰਦੀਆਂ ਨੂੰ ਕੋਈ ਬੇਨਤੀ ਕਰਨੀ ਚਾਹੁੰਦੇ ਹੋ?
ਕਿਸਾਨ ਜਥੇਬੰਦੀਆਂ ਨੂੰ ਤਾਂ ਬੇਨਤੀ ਕੀ ਕਰਨੀ, ਸਾਰੇ ਸੁਲਝੇ ਹੋਏ ਨੇ, ਉਹ ਤਾਂ ਪਹਿਲਾਂ ਹੀ ਬਹੁਤ ਸਰਗਰਮੀ ਵੱਡੇ ਲੈਵਲ ਤੇ ਲੱਗ ਗਈਆਂ।
ਲੱਗੇ ਹੋਏ ਨੇ
ਆ ਜਿਹੜਾ ਚਾਰ ਤਰੀਕ ਦੀ ਮੀਟਿੰਗ ਹੈ ਅੱਜ, ਅੱਜ ਕਿ ਤਿੰਨ, ਅੱਜ ਚਾਰ ਤਰੀਕ ਦੀ ਲੁਧਿਆਣੇ ਵਾਲੀ ਮੀਟਿੰਗ ਹੈ, ਚੌਵੀ ਨੂੰ ਹੈਗਾ ਬਹੁਤ ਵੱਡਾ, ਬਹੁਤ ਵੱਡੀ ਰੈਲੀ ਹੈ। ਉਹ ਸ਼ਾਇਦ ਜਗਰਾਉਂ ਹੋਊਗੀ ਜਾਂ ਉੱਥੇ ਆਪਣਾ ਮੁੱਲਾਂਪੁਰ ਹੋਊਗੀ।
ਜਗਰਾਉਂ ਜੀ। ਹਾਂ। ਜਗ-